ਤਿੰਨ ਸੌ ਅਠਾਈ ਪਾਵਨ ਸਰੂਪ ਦੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਪਿਛਲੇ ਦਿਨੀ ਬਿਆਨ ਆਉਂਦਾ ਹੈ ਕਿ ਇੱਕ ਸੌ ਉਣੱਤਰ ਪਾਵਨ ਸਰੂਪ ਜਿਹੜੇ ਨੇ ਉਹਨਾਂ ਦਾ ਕੁਝ ਪਤਾ ਲੱਗਿਆ ਤੇ ਬੰਗਿਆਂ ਦੇ ਇੱਕ ਡੇਰੇ ਦੇ ਵਿੱਚ ਇਹ ਸਰੂਪ ਨੇ ਅਜਿਹੀ ਗੱਲ ਕਹੀ ਗਈ ਸੀ। ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਮੌਕਾ ਸਾਂਭਿਆ ਗਿਆ ਕਿਉਂਕਿ ਇਹ ਮਾਮਲਾ ਕਾਫੀ ਭਖ ਗਿਆ ਸੀ। ਜਿਹੜੇ ਉਸ ਡੇਰੇ ਤੇ ਜਾਂਦੇ ਸਨ ਉਹਨਾਂ ਦੇ ਬਿਆਨ ਆ ਰਹੇ ਸਨ ਕਿ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਕੀ ਕੁਝ ਹੋਇਆ ਇਸ ਮਾਮਲੇ ਤੋਂ ਹੁਣ ਤੱਕ, ਇਸ ਬਾਰੇ ਚਰਚਾ ਕਰਾਂਗੇ। ਕਾਂਗਰਸ ਦਾ ਕਾਟੋ ਕਲੇਸ਼ ਲਗਾਤਾਰ ਦੇਖਣ ਨੂੰ ਮਿਲ ਰਿਹਾ, ਕਦੀ ਕਿਸੇ ਚੀਜ਼ ਤੇ ਕਦੀ ਕਿਸੇ ਚੀਜ਼ ਤੇ। ਹੁਣ charanjit singh channi ਦਾ ਇੱਕ ਬਿਆਨ ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ, ਫਿਰ ਹੋਰ ਲੀਡਰਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਤੇ ਚੰਨੀ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ। ਹੁਣ ਕਹਿੰਦੇ ਇਹ ਮਾਮਲਾ ਹਾਈਕਮਾਂਡ ਤੱਕ ਪਹੁੰਚ ਗਿਆ। ਹਾਈਕਮਾਂਡ ਤੱਕ ਕੌਣ ਲੈ ਕੇ ਗਿਆ? ਕੀ ਲੱਗਦਾ ਹੈ ਕਿ ਹਾਈਕਮਾਂਡ ਇਸ ਮਾਮਲੇ 'ਚ ਦਖਲਅੰਦਾਜ਼ੀ ਦੇਵੇਗੀ ਜਾਂ ਫਿਰ ਕਿਸੇ ਹੋਰ ਮਾਮਲੇ ਨੂੰ ਲੈ ਕੇ ਜਿਹੜਾ ਹੈ ਹਾਈਕਮਾਂਡ ਤੱਕ ਪਹੁੰਚ ਕੀਤੀ ਗਈ ਹੈ ਆਗੂਆਂ ਦੇ ਵੱਲੋਂ? ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਗੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਉਂਦਾ ਹੈ, ਇਹ ਬਿਆਨ ਉਹਨਾਂ ਦੇ ਪੇਸ਼ੀ ਤੋਂ ਪਹਿਲਾਂ ਆਉਂਦਾ ਜਿਸ ਤੋਂ ਬਾਅਦ ਕਾਫੀ ਹੜਕੰਪ ਮਚ ਗਿਆ। ਅਸੀਂ ਦੇਖਿਆ ਕਿ ਬੰਗਿਆਂ ਦੇ ਡੇਰੇ ਨੂੰ ਲੈ ਕੇ ਜੋ ਬਿਆਨ ਆਇਆ ਸੀ, ਫਿਰ ਡਾਕਟਰ ਸੁਖਵਿੰਦਰ ਸੁੱਖੀ ਨੇ ਅਸਤੀਫਾ ਵੀ ਦਿੱਤਾ ਆਪਣੇ ਕੈਬਨਿਟ ਰੈਂਕ ਤੋਂ ਤੇ ਚੇਅਰਮੈਨੀ ਤੋਂ, ਤੇ ਹੁਣ ਮੌਕਾ ਜਿਹੜਾ ਪੰਜਾਬ ਸਰਕਾਰ ਸਾਂਭ ਗਈ ਹੈ।
ਜਿੱਥੋਂ ਤੱਕ ਇਸ ਮੁੱਦੇ ਦਾ ਸਿਆਸੀਕਰਨ ਕੀਤਾ ਗਿਆ, ਮੈਂ ਸੋਚਦਾ ਸਿਆਸੀ ਆਗੂਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਥੇਦਾਰ ਅਕਾਲ ਤਖਤ ਨੇ ਵੀ ਬਾਰ-ਬਾਰ ਇਹ ਗੱਲ ਕਹੀ ਆ ਵੀ ਇਹਦੇ ਤੇ ਕਿਸੇ ਪ੍ਰਕਾਰ ਦੀ ਜਿਹੜੀ ਉਹ ਸਿਆਸਤ ਨਾ ਕੀਤੀ ਜਾਵੇ, ਤੇ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਆ ਉਹਦੇ ਵਿੱਚ ਵੀ ਲਿਖਿਆ ਗਿਆ ਦੋ ਸੌ ਤੀਹ ਤੇ ਇਕੱਤੀ ਪੰਨੇ ਦੇ ਉੱਤੇ ਵੀ ਇੱਥੇ ਸਿਆਸਤ ਨਾ ਕੀਤੀ ਜਾਵੇ, ਲੇਕਿਨ ਸਾਡੇ ਲੋਕ ਸਿਆਸਤ ਕਰਨ ਤੋਂ ਬਾਜ਼ ਨਹੀਂ ਆ ਰਹੇ
ਜੀ।
ਚਾਹੀਦਾ ਤੇ ਇਹ ਸੀ ਵੀ ਜਿਹੜੀ ਉੱਥੇ ਮਰਿਆਦਾ ਦੀ ਉਲੰਘਣਾ ਹੋ ਰਹੀ ਆ ਉਹ ਮਰਿਆਦਾ ਦਾ ਹੱਲ ਕੀਤਾ ਜਾਂਦਾ, ਲੇਕਿਨ ਇੱਥੇ ਸਾਡੀਆਂ ਭਾਵਨਾ ਇਹੋ ਜਿਹੀਆਂ ਕੱਚ ਦੀਆਂ ਬਣੀਆਂ ਨੂੰ ਠੇਸ ਪਹੁੰਚਣੀ ਸ਼ੁਰੂ ਹੋ ਜਾਂਦੀ, ਸਾਡੀਆਂ ਭਾਵਨਾ ਠੇਸ ਪਹੁੰਚੀ ਹੈ ਜੀ। ਇਸੇ ਕਰਕੇ ਜਿਹੜੀ ਗੱਲ ਇਹ ਜਿਹੜੀ ਗੱਲ ਇਹਨਾਂ ਦੇ ਇਸ ਵੇਲੇ ਹੋ ਰਹੀ ਆ, ਜਿੱਦਾਂ ਕਾਂਗਰਸੀ ਗਏ ਨੇ, ਜਿਸ ਤਰੀਕੇ ਨਾਲ ਅਕਾਲੀ ਗਏ ਨੇ, ਹੁਣ ਆਮ ਆਦਮੀ ਪਾਰਟੀ ਗਏ ਨੇ, ਆਮ ਆਦਮੀ ਪਾਰਟੀ ਵਾਲਿਆਂ ਨੂੰ ਕੱਲ ਖਰੀਆਂ ਖਰੀਆਂ ਉਹਨਾਂ ਕਮੇਟੀ ਨੇ ਸੁਣਾਈਆਂ ਨੇ। ਮੈਂ ਫੇਰ ਕਹਿ ਦਿਆਂ, ਜਿਹੜੇ ਰਾਜਾ ਸ਼੍ਰੀ ਨਾਭਕਲ ਸਾਹਿਬ ਨੇ ਉਹਨਾਂ ਦਾ ਦਰਬਾਰ ਉੱਨੀ ਸੌ ਸੋਲਾਂ ਜਿਹੜਾ ਰਸੋਖਾਨਾ ਨਾ, ਉੱਥੇ ਲੰਗਰ ਹਾਲ ਹੁੰਦਾ ਸੀਗਾ ਪਹਿਲਾਂ।
ਲੰਗਰ ਹਾਲ ਦੇ ਵਿੱਚ ਇੱਥੇ ਹਰ ਗਰੀਬ ਗੁਰਬੇ ਨੂੰ ਲੰਗਰ ਛਕਾਇਆ ਜਾਂਦਾ ਸੀਗਾ। ਉਹਨਾਂ ਦੇ ਬਾਅਦ ਉਹਨਾਂ ਦੇ ਉੱਤਰਾਧਿਕਾਰੀ ਪੂਰਨ ਦਾਸ ਬਣੇ। ਪੂਰਨ ਦਾਸ ਨੇ ਇਹ ਗੱਲ ਕਹੀ ਵੀ ਮੈਂ ਇੱਥੇ ਜਿਹੜੀ ਆ ਉਹ ਬਾਬਾਬਾਦ ਜਾਂ ਮਹੰਤਗਿਰੀ ਨਹੀਂ ਹੋਣ ਦੇਣੀ। ਉਹਨਾਂ ਨੇ ਇੱਕ ਪ੍ਰਬੰਧਕੀ ਕਮੇਟੀ ਬਣਾਤੀ ਵੀ ਇੱਥੇ ਅੱਗੇ ਤੋਂ ਜਿਹੜੀ ਪ੍ਰਬੰਧਕੀ ਕਮੇਟੀ ਜਿਹੜੀ ਉਹ ਇਹਦਾ ਤੇ ਵੇਖੇਗੀ, ਪ੍ਰਬੰਧ ਵੇਖੇਗੀ। ਲੇਕਿਨ ਸਾਡੀਆਂ ਪੰਥਕ ਜਥੇਬੰਦੀਆਂ ਨੂੰ ਗਿਲਾ ਇਸ ਗੱਲ ਦਾ ਵੀ ਉੱਥੇ ਜਿਹੜੀ ਆ ਉਹ ਮਨਮਤ ਹੁੰਦੀ ਹੈ ਤੇ ਉੱਥੇ ਜਿਹੜੀ ਸਾਡੀ ਮਰਿਆਦਾ ਮਰਿਆਦਾ ਵਾ, ਸਾਡੇ ਜਿਹੜੇ ਨਿਯਮ ਨੇ, ਸਾਡੀਆਂ ਪਰੰਪਰਾਵਾਂ ਨੇ, ਉਹਨਾਂ ਦੇ ਅਨੁਸਾਰ ਉੱਥੇ ਜਿਹੜਾ ਵਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਉੱਥੇ ਪ੍ਰਕਾਸ਼ ਉਸ ਮੁਤਾਬਕ ਨਹੀਂ ਕੀਤਾ ਜਾ ਰਿਹਾ, ਕਿਉਂਕਿ ਕਿਸੇ ਵੀ ਜਠੇਰਿਆਂ ਦੀ ਜਗ੍ਹਾ ਤੇ, ਕਿਸੇ ਵੀ ਅੰਗੀਠੇ ਦੇ ਉੱਤੇ, ਕਿਸੇ ਵੀ ਸਮਾਧਾਂ ਦੇ ਉੱਤੇ ਕਿਸੇ ਪ੍ਰਕਾਰ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ।
ਜੀ,
ਉੱਥੇ ਪ੍ਰਕਾਸ਼ ਕੀਤਾ ਗਿਆ। ਗੱਲ ਤੇ ਇਹ ਸੀ, ਨਿਸ਼ਾਨ ਸਾਹਿਬ ਸਾਡਾ ਖੰਡਾ ਹੁੰਦਾ ਵਾ, ਉਹਦੀ ਬਜਾਏ ਉਹਨਾਂ ਨੇ ਉੱਤੇ ਮੋਰ ਦਾ ਖੰਭ ਲਾਇਆ। ਚਾਹੀਦਾ ਇਹ ਸੀ ਵੀ ਮੈਨੇਜਮੈਂਟ ਨਾਲ ਬੈਠ ਕੇ ਇਹ ਚੀਜ਼ਾਂ ਹੱਲ ਕਰ ਲਈਆਂ ਜਾਂਦੀਆਂ। ਜਿਹੜੀ ਸਿੱਟ ਸੀ, ਸਿੱਟ ਨੇ ਕੁਝ ਵੀ ਗਲਤ ਨਹੀਂ ਕਿਹਾ। ਸਿੱਟ ਨੇ ਇਹ ਗੱਲ ਕਹੀ ਵੀ ਇਹਨਾਂ ਕੋਲ ਇੱਕ ਸੌ ਉਣਹੱਤਰ ਸਰੂਪ ਨੇ, ਜਿਨ੍ਹਾਂ ਦੇ ਵਿੱਚੋਂ ਤੀਹ ਸਰੂਪਾਂ ਦੇ ਇਹਨਾਂ ਕੋਲ ਰਿਕਾਰਡ ਮੌਜੂਦ ਹੈ, ਬਾਕੀਆਂ ਦਾ ਰਿਕਾਰਡ ਮੌਜੂਦ ਨਹੀਂ।
ਜੀ।
ਕਿਸੇ ਨੇ ਵੀ ਤਿੰਨ ਸੌ ਅਠਾਈ ਸਰੂਪਾਂ ਨਹੀਂ ਜੋੜਿਆ, ਲੇਕਿਨ ਪਹਿਲੇ ਦਿਨ ਤੋਂ ਗਲਤੀ ਇਹ ਕੀਤੀ ਗਈ ਵੀ ਇੱਕ ਸੌ ਉਣਹੱਤਰ ਸਰੂਪ ਲੱਗਦੇ ਲੱਭ ਗਏ ਨੇ। ਸਾਡੇ ਇੱਕ YouTube channel ਨੇ ਪਹਿਲਾਂ ਹੀ ਕਹਿ ਦਿੱਤਾ ਵੀ ਇੰਨੇ ਸਰੂਪ ਮੈਨੂੰ ਵਿੱਚੋਂ ਇੱਕ ਪਾਰਟ ਦੱਸਦਾ ਜੀ ਅਧਿਕਾਰੀ ਨੇ ਇੰਨੇ ਸਰੂਪ ਲੱਭ ਗਏ ਆ। ਮੈਂ ਐਸਐਸਪੀ ਨਾਲ ਗੱਲ ਕੀਤੀ, ਕਹਿੰਦਾ ਨਹੀਂ ਅਜੇ ਕੁਛ ਨਹੀਂ ਹੈਗਾ ਜੀ। ਲੇਕਿਨ ਉਹ ਗੱਲ ਸੱਚੀ ਸੀਗੀ, ਸਰੂਪ ਇਹ ਮਿਲੇ ਸੀ, ਲੇਕਿਨ ਉਹਨੂੰ ਅਸੀਂ ਪੇਸ਼ ਇਸ ਤਰੀਕੇ ਨਾਲ ਕੀਤਾ ਜਿਵੇਂ ਉੱਥੇ ਵਾਕਿਆ ਹੀ ਤਿੰਨ ਸੌ ਅਠਾਈ ਸਰੂਪ ਹੋਣ ਉਹੀ ਹੋਣ। ਲੇਕਿਨ ਇਹਦੇ ਉੱਤੇ ਸਰਕਾਰ ਫਸ ਗਈ।
ਜੀ।
ਕਿਉਂ? ਸ਼੍ਰੋਮਣੀ ਕਮੇਟੀ ਗਈ, ਉਹਨੇ ਸਿਆਸਤ ਕੀਤੀ, ਪ੍ਰਧਾਨ ਜਿਹੜਾ ਗਿਆ ਆਪਣੇ ਆਪ ਨੂੰ ਬੜਾ ਫੰਨੇ ਖਾਂ ਭਲਵਾਨ ਖਵਾਉਂਦਾ ਵਾ। ਫਿਰ ਦੂਸਰੀ ਚੀਜ਼, ਜਿਹੜਾ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ, ਉਹਨੇ ਸਿਆਸਤ ਕੀਤੀ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹਨੇਰੀ ਚੱਲਦੀ ਸੀ ਆਮ ਆਦਮੀ ਪਾਰਟੀ ਦੀ, ਉਦੋਂ ਇੱਥੋਂ ਅਕਾਲੀ ਦਲ ਦਾ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜਿੱਤਿਆ ਸੀ। ਆਮ ਆਦਮੀ ਪਾਰਟੀ ਨੇ ਨਹੀਂ ਜਿੱਤਿਆ। ਆਮ ਆਦਮੀ ਪਾਰਟੀ ਤੋਂ ਗਾਂਹ ਵੀ ਕੋਈ ਆਸ ਨਹੀਂ ਹੈਗੀ। ਲੇਕਿਨ ਇਹਨਾਂ ਦੇ ਵੀ ਲੀਡਰ ਗਏ ਕੱਲ ਬਕਾਇਦਾ ਤੌਰ ਤੇ ਇਹਨਾਂ ਦੇ ਲੀਡਰ ਜਿਹੜੇ ਆ, ਹਰਪਾਲ ਸਿੰਘ ਚੀਮਾ ਮੰਤਰੀ, ਹਰਜੋਤ ਸਿੰਘ ਬੈਂਸ ਮੰਤਰੀ ਤੇ ਮਾਲਵਿੰਦਰ ਸਿੰਘ ਕੰਗ ਜਿਹੜੇ ਅਨੰਦਪੁਰ ਸਾਹਿਬ ਤੋਂ ਐਮਪੀ ਨੇ, ਇਹ ਸਾਰੇ ਉੱਥੇ ਜਾਂਦੇ ਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਦੇ। ਗੱਲਬਾਤ ਤੋਂ ਬਾਅਦ ਉਹ ਕਹਿੰਦੇ ਜੀ ਮਾਮਲਾ ਮਾਮਲਾ ਸੌਰਟ ਹੋ ਗਿਆ, ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਸਰੂਪ ਉੱਥੇ ਰਹਿਣਗੇ, ਉੱਥੇ ਆਪਣਾ ਇਹ ਜਿਸ ਤਰੀਕੇ ਨਾਲ ਪ੍ਰਬੰਧ ਕਰਦੇ ਕਰੀ ਜਾਣ।
ਲੇਕਿਨ ਉੱਥੇ ਮੁੱਖ ਮੰਤਰੀ ਜਾਂ ਅਗਲੇ ਦਿਨ ਜਾਣਗੇ, ਜਾ ਕੇ ਮੱਥਾ ਟੇਕ ਕੇ ਆਉਣਗੇ ਤੇ ਗੱਲ ਖਤਮ ਹੋ ਗਈ, ਗੱਲ ਤਾਂ ਕੋਈ ਰਹਿ ਨਹੀਂ ਗਈ।
ਜੀ।
ਲੇਕਿਨ ਇਹ ਇਸ ਨੂੰ ਵਧਾਇਆ ਕਿਹਨੇ? ਅਕਾਲੀ ਦਲ ਨੇ ਵੋਟਾਂ ਦੀ ਖਾਤਰ, ਸਿਰਫ ਸਿਆਸਤ ਦੀ ਖਾਤਰ, ਜਿਨ੍ਹਾਂ ਜਾ ਕੇ ਉੱਥੇ ਬਕਾਇਦਾ ਤੌਰ ਤੇ ਕਹਿਤਾ ਜੀ ਬੜੀ ਤਕੜੀ ਅਵਗਿਆ ਕਰ ਦਿੱਤੀ ਜੀ ਸਰਕਾਰ ਨੇ, ਸਰਕਾਰ ਨੇ ਜੀ ਬਹੁਤ ਵੱਡਾ ਇੱਥੇ ਬੇੜਾ ਗਰਕ ਕਰਤਾ ਇਹਨਾਂ ਨੇ ਫੜ ਕੇ ਇੱਥੇ ਜੀ। ਉਸੇ ਪੈਟਰਨ ਤੇ ਜਿਹੜੇ ਸਾਡੇ ਧਾਮੀ ਸਾਹਿਬ ਥੁੱਕ ਕੇ ਚੱਟ ਕੇ ਪ੍ਰਧਾਨ ਬਣੇ ਨੇ, ਉਹਨਾਂ ਦੀ ਮੈਂ ਫਿਰ ਗੱਲ ਕਹਿੰਦਾ ਵਾਂ, ਉਹਨਾਂ ਨੇ ਉੱਥੇ ਜਾ ਕੇ ਫਿਰ ਜਿਹੜੀ ਸੀ ਮਰਿਆਦਾ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਜਿਹੜੀ ਮੋਹਰ ਸੁਖਬੀਰ ਸਿੰਘ ਬਾਦਲ ਨੇ ਲਾਈ ਸੀ ਉਹਦੇ ਤੇ ਮੋਹਰ ਲਾਤੀ। ਕਹਿਤਾ ਇੰਨੀ ਗੱਲ, ਚਾਹੀਦਾ ਹੈ ਸੀ ਪ੍ਰਧਾਨ ਦਾ ਜਾ ਕੇ ਉੱਥੇ ਮਰਿਆਦਾ ਇੰਪਲੀਮੈਂਟ ਕਰਾਉਣਾ, ਤੇ ਜਿਹੜੇ ਸਾਡੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ ਗਿਆਨੀ ਰਘਬੀਰ ਸਿੰਘ ਦਾ ਚਿੱਟੇ ਲਫ਼ਜ਼ਾਂ ਦਾ ਕੱਲ੍ਹ ਦਾ ਬਿਆਨ, ਉਹਨਾਂ ਨੇ ਗੱਲ ਕਹੀ ਆ ਵੀ ਜਿੱਥੇ ਵੀ ਕਿਤੇ ਮਰਿਆਦਾ ਦੀ ਉਲੰਘਣਾ ਹੁੰਦੀ ਆ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਤੇ ਉਹਨੂੰ ਰੋਕਣਾ ਕਿਹਨੇ? ਸ਼੍ਰੋਮਣੀ ਕਮੇਟੀ ਨੇ।
ਜੀ।
ਉੱਥੇ ਮਰਿਆਦਾ ਲਾਗੂ ਕਿਹਨੇ ਕਰਾਉਣੀ? ਸ਼੍ਰੋਮਣੀ ਕਮੇਟੀ ਨੇ। ਤੇ ਜੇ ਸ਼੍ਰੋਮਣੀ ਕਮੇਟੀ ਨੇ ਜਾ ਕੇ ਉੱਥੇ ਗੋਡੇ ਟੇਕ ਦਿੱਤੇ ਨੇ ਤੇ ਫਿਰ ਬਾਕੀ ਅਸੀਂ ਕਿਸੇ ਨੂੰ ਕੀ ਕਹਿ ਸਕਦੇ ਹਾਂ? ਅਕਾਲੀ ਦਲ ਉਹਦਾ ਸੰਘਰਸ਼ ਲਈ ਜਿਹੜਾ ਵਾ ਵਿੰਗ ਆ, ਉਹਨੇ ਗੋਡੇ ਟੇਕ ਕੇ ਬਾਕੀ ਕਹਿ ਸਕਦੇ, ਤੇ ਬਾਕੀਆਂ ਨੇ ਤੇ ਸਿਆਸਤ ਕਰਨੀ ਕਰਨੀ, ਕਾਂਗਰਸ ਤੋਂ ਕੋਈ ਆਸ ਹੀ ਨਹੀਂ ਕੀਤੀ ਜਾਂਦੀ। ਉਹਨਾਂ ਨੇ ਉਹ ਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਨਾਲ ਕੁਛ ਨਹੀਂ ਹੈਗਾ ਉਹਨਾਂ ਨੂੰ। ਜੇ ਹੁੰਦਾ ਤੇ ਸਾਕਾ ਨੀਲਾ ਤਾਰਾ ਨਾ ਹੁੰਦਾ। ਇਸ ਕਰਕੇ ਇਹ ਮੁੱਦੇ ਦੇ ਉੱਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਆ ਉਹ ਤੁਰੰਤ ਬੰਦ ਹੋਣੀ ਚਾਹੀਦੀ ਹੈ। ਜਿਹੜੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ ਹੈ। ਜਿੱਥੇ ਮਰਿਆਦਾ ਨਹੀਂ ਲਾਗੂ ਕੀਤੀ ਗਈ ਉੱਥੇ ਮਰਿਆਦਾ ਲਾਗੂ ਸ਼੍ਰੋਮਣੀ ਕਮੇਟੀ ਜ਼ਿੰਮੇਵਾਰੀ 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 ਸ਼੍ਰੋਮਣੀ ਕਮੇਟੀ ਹੈ। ਅਕਾਲ ਤਖਤ ਦਾ ਜਥੇਦਾਰ ਕਿਉਂ ਨਹੀਂ ਬੋਲਿਆ ਹੁਣ ਤੱਕ? ਜੇ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕਹਿ ਇਹ ਗੱਲ ਕਹਿ ਸਕਦਾ ਵੀ ਉੱਥੇ ਜੇ ਮਰਿਆਦਾ ਨਹੀਂ ਇੰਪਲੀਮੈਂਟ ਕੀਤੀ ਗਈ ਤੇ ਉੱਥੇ ਪ੍ਰਕਾਸ਼ ਨਹੀਂ ਕੀਤਾ ਸੀ, ਬਾਕੀ ਤੁਸੀਂ ਕੀ ਕਹੋਗੇ?
ਜੀ।
ਅਕਾਲ ਤਖਤ ਦੇ ਹੈੱਡ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਇਹ ਮਾਣ ਹਾਸਲ ਆ, ਉਹ ਬਾਬਾ ਬੁੱਢਾ ਜੀ ਦੀ ਗੱਦੀ ਤੇ ਬੈਠਾ ਵਾ। ਸਭ ਤੋਂ ਮਹੱਤਵਪੂਰਨ ਅਹੁਦਾ ਜਿਹੜਾ ਵਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਪਦ ਦਾ, ਉਹਨੂੰ ਤੁਸੀਂ ਕਿਵੇਂ ਨਕਾਰ ਦੋਗੇ ਜਿਹੜੀ ਗੱਲ ਕਹੀ ਉਹਨੇ ਜੀ? ਇਸ ਕਰਕੇ ਨਾ ਤੇ ਅਸੀਂ ਡੇਰੇ ਦੇ ਖਿਲਾਫ ਆ, ਨਾ ਕਿਸੇ ਹੋਰ ਦੇ ਖਿਲਾਫ। ਅਸੀਂ ਕਹਿੰਦੇ ਵੀ ਜਿਹੜੀ ਮਰਿਆਦਾ ਉੱਥੇ ਵੱਧ ਘੱਟ ਹੈਗੀ ਆ, ਮਰਿਆਦਾ ਨੂੰ ਠੀਕ ਕਰਕੇ ਤੁਸੀਂ ਆਪਣੇ ਜਿੱਦਾਂ ਪ੍ਰਕਾਸ਼ ਕਰਦੇ ਹੋ ਕਰੀ ਜਾਓ। ਉਹ ਤੇ ਛੋਟ ਤੁਹਾਨੂੰ ਅਕਾਲ ਤਖਤ ਨੇ ਵੀ ਦੇ ਦੇਣੀ ਹੈ ਕਿਉਂਕਿ ਤੁਹਾਡੇ ਕੋਲ ਵੋਟਾਂ ਨੇ। ਗੱਲ ਵੋਟਾਂ ਦੀ ਹੋ ਰਹੀ। ਸੁਖਬੀਰ ਸਿੰਘ ਬਾਦਲ ਨਾ ਪੰਥਕ ਸੀ, ਨਾ ਪੰਥਕ ਹੈ ਤੇ ਨਾ ਪੰਥਕ ਬਣੇਗਾ। ਇਹ ਜਿਹੜੇ ਅਕਾਲੀ ਨਹੀਂ, ਐੜਾ ਲਾ ਦਿਓ ਅਕਾਲੀ ਨੇ। ਮੈਨੂੰ ਪੁਰਾਣੀ ਗੱਲ ਇੱਕ ਯਾਦ ਆ ਗਈ, ਮੋਗਾ ਦੇ ਰੀਜਨਲ ਸਿਨੇਮੇ ਦੇ ਵਿੱਚ ਉੱਨੀ ਸੌ ਚੁਹੱਤਰ ਦੀ ਗੱਲ ਹੈ ਸ਼ਾਇਦ ਜਦੋਂ ਉੱਥੇ ਗੋਲੀ ਚੱਲਦੀ ਆ, ਪੁਲਿਸ ਮੁੰਡਿਆਂ ਤੇ ਗਲੋਲੀ ਗੋਲੀ ਚਲਾਉਂਦੀ ਹੈ, ਮੁਜ਼ਾਹਰਾ ਕਰਦਿਆਂ ਨੇ ਕਿ ਜਿਹੜੀ ਮੈਨੇਜਮੈਂਟ ਸੀ ਸਿਨੇਮੇ ਵਾਲੀ ਰੀਜਨ ਦੇ ਨਾਲ ਝਗੜਾ ਹੋ ਜਾਂਦਾ, ਟਿਕਟਾਂ ਨੂੰ ਲੈ ਕੇ ਝਗੜਾ ਹੋ ਜਾਂਦਾ, ਮੁੰਡੇ ਇਕੱਠੇ ਹੋ ਕੇ ਤੇ ਪ੍ਰੋਟੈਸਟ ਕਰ ਦਿੰਦੇ ਆ।
ਜੀ,
ਦਰਸ਼ਨਜੀਤ ਸਿੰਘ ਨਾਂ ਦੇ ਇੰਸਪੈਕਟਰ ਨੇ ਗੋਲੀ ਚਲਾਈ ਤੇ ਦੋ ਮੁੰਡੇ ਮਾਰਤੇ, ਜਿਹਦੇ ਵਿੱਚ ਇੱਕ ਹਰਜੀਤ ਸਿੰਘ ਚੜਿੱਕ ਸੀਗਾ। ਜਿਹੜਾ ਚੜਿੱਕ ਸੀ ਇਹਦਾ ਫਾਦਰ ਸੂਬੇਦਾਰ ਸੀ, ਆਰਮੀ 'ਚ ਰਿਟਾਇਰ ਹੋਇਆ, ਤੇ ਇਹਦੇ ਭੋਗ ਦੇ ਉੱਤੇ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਉਂਦੇ ਨੇ। ਉਹ ਇਹ ਗੱਲ ਕਹਿੰਦੇ ਵੀ ਕੱਲ੍ਹ ਨੂੰ ਸਾਡੀ ਸਰਕਾਰ ਬਣੀ ਤੇ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਅਸੀਂ ਦਰਸ਼ਨਜੀਤ ਇੰਸਪੈਕਟਰ ਤੇ ਜਿਹੜਾ ਕਤਲ ਦਾ ਮੁਕੱਦਮਾ ਦਰਜ ਕਰਾਂਗੇ। ਲੇਕਿਨ ਉਹ ਜਗੀਰ ਸਿੰਘ ਜਿਹੜਾ ਸੀ ਵੱਖ-ਵੱਖ ਸਟੇਜਾਂ ਤੇ ਬੋਲ ਤੇ ਬੋਲ ਕੇ ਕਹਿੰਦਾ ਸੀਗਾ ਵੀ ਮੇਰੇ ਪੁੱਤ ਦੇ ਕਾਤਲ ਦਰਸ਼ਨਜੀਤ ਸਿੰਘ ਨੂੰ ਜਿਹੜੀ ਗਿਆਨੀ ਸਰਕਾਰ ਸੀ ਉਹਨੇ ਮਾਫ ਕੀਤਾ, ਤੇ ਜਦੋਂ ਬਾਦਲ ਸਰਕਾਰ ਬਣਦੀ ਉੱਨੀ ਸੌ ਸਤੱਤਰ ਚ ਇਹਨੇ ਉਹਨੂੰ ਡੀਐਸਪੀ ਬਣਾਇਆ, ਇਹਨੇ ਪ੍ਰਮੋਟ ਕੀਤਾ। ਇਸ ਕਰਕੇ ਇਹ ਅਕਾਲੀ ਨਹੀਂ, ਇਹ ਅਕਾਲੀ ਜੇ ਲੋਕਾਂ ਦਾ ਕਾਲ ਲਿਆਉਣ ਵਾਲੀ, ਮੈਂ ਨਹੀਂ ਕਹਿ ਰਿਹਾ, ਜਗੀਰ ਸਿੰਘ ਦੇ ਅੱਜ ਵੀ ਯੂਟਿਊਬ ਤੇ ਸ਼ਬਦ ਹੈਗੇ।
ਜੀ।
ਇਸ ਕਰਕੇ ਸੁਖਬੀਰ ਸਿੰਘ ਬਾਦਲ ਜੀ ਅਕਾਲੀ ਬਣੋ, ਅਕਾਲੀ ਨਾ ਬਣੋ। ਤੁਹਾਡੀ ਰੇਖਾ ਦੇ ਵਿੱਚ ਮੁੱਖ ਮੰਤਰੀ ਬਣਨਾ ਹਾਲ ਦੀ ਘੜੀ ਨਹੀਂ ਲਿਖਿਆ, ਆਉਣ ਵਾਲੇ ਸਮੇਂ 'ਚ ਲਿਖ ਦੇਵੇ ਕੋਈ ਤੇ ਮੈਂ ਕੁਝ ਕਹਿ ਨਹੀਂ ਸਕਦਾ। ਇਸ ਕਰਕੇ ਤੁਸੀਂ ਮਰਿਆਦਾ ਦੀ ਉਲੰਘਣਾ ਨਾ ਕਰੋ। ਮਰਿਆਦਾ ਇੰਪਲੀਮੈਂਟ ਕਰਨਾ ਅਕਾਲੀ ਦਲ ਜਿਹੜਾ ਵਾ ਸ਼੍ਰੋਮਣੀ ਕਮੇਟੀ ਦਾ ਸੰਘਰਸ਼ਮਈ ਵਿੰਗ ਆ। ਜੇ ਤੁਸੀਂ ਜਾ ਕੇ ਉੱਥੇ ਕਹਿ ਦੋਗੇ ਜੀ ਸਭ ਠੀਕ ਠਾਕ ਜੀ, ਸਰਕਾਰ ਨੇ ਤੇ ਬੱਜਰ ਗਲਤੀ ਕੀਤੀ, ਇੱਥੇ ਰੇਡ ਕਰਕੇ ਜੀ ਸਿੱਟ ਨੇ ਬੇਅਦਬੀ ਕਰਤੀ ਜੀ, ਤੇ ਮੇਰਾ ਖਿਆਲ ਕੋਈ ਹੋਰ ਵੀ ਇਹਦੇ ਉੱਤੇ ਜਿਹੜਾ ਵਾ ਉਹ ਮੇਰਾ ਖਿਆਲ ਵੀ ਉਹ ਕੋਈ ਸੱਚੀ ਗੱਲ ਨਹੀਂ ਕਰ ਸਕਦਾ। ਬਾਕੀ ਇਹ ਗੱਲ ਕਹਿਣੀ ਸਰਕਾਰ ਬੈਕਫੁੱਟ ਤੇ ਆ ਗਈ, ਯੂ ਟਰਨ ਲੈ ਲਿਆ, ਯੂ ਟਰਨ ਨਹੀਂ, ਸਰਕਾਰ ਨੇ ਮੌਕਾ ਸੰਭਾਲ ਲਿਆ ਵੀ ਠੀਕ ਹੈ ਜੀ, ਸਾਡੀ ਸਿੱਟ ਜਿਹੜੀ ਆ ਉਹ ਆਪਣੀ ਜਿਹੜੀ ਆ ਉਹ ਜਾਂਚ ਜਾਰੀ ਰੱਖੇਗੀ। ਲੇਕਿਨ ਇੱਥੇ ਅਸੀਂ ਵੇਖਿਆ ਕਿਸੇ ਪ੍ਰਕਾਰ ਦੀ ਕੋਈ ਅਵਗਿਆ ਨਹੀਂ ਹੋਈ। ਇਸ ਅਵਗਿਆ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ ਤੇ ਮੱਥਾ ਟੇਕੇ ਜਾਣਗੇ ਇੱਥੇ। ਚਲੋ ਸਿਆਸਤ ਆ, ਜਿੰਨੀ ਮਰਜ਼ੀ ਸਿਆਸਤ ਕਰੋ ਤੁਸੀਂ, ਲੇਕਿਨ ਮਰਿਆਦਾ ਤੇ ਘੱਟੋ ਘੱਟ ਲਾਗੂ ਕਰਨ ਦੀ ਗੱਲ ਕਰਦੇ ਹੋ। ਇੱਕ ਪਾਸੇ ਕਹਿੰਦੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਤੇ ਅਕਾਲ ਤਖਤ ਦੀ ਮਰਿਆਦਾ ਲਾਗੂ ਕਰਾ ਦਿਓ ਉੱਥੇ ਜੀ।
ਇਹ ਮਾਮਲਾ ਬਹੁਤ ਸੰਵੇਦਨਸ਼ੀਲ ਹੈ, ਇਸ ਦੇ ਉੱਤੇ ਸਿਆਸਤ ਕਰਨੀ, ਸਿਆਸੀ ਰੋਟੀਆਂ ਸੇਕਣੀਆਂ ਵੈਸੇ ਵੀ ਸਹੀ ਗੱਲ ਨਹੀਂ ਹੈ। ਬਾਕੀ ਦੇਖੋ, ਸਿੱਟ ਆਪਣੀ ਜਾਂਚ ਕਰ ਰਹੀ ਹੈ ਕਿ ਕੁਝ ਹੋਰ ਸਾਹਮਣੇ ਆਵੇਗਾ। ਸਿੱਟ ਜਦੋਂ ਜਾਂਚ ਕਰੇਗੀ ਫਿਰ ਹੀ ਪਰਤਾਂ ਖੁੱਲਦੀਆਂ ਨੇ।
ਕਾਂਗਰਸ ਦੇ ਵਿੱਚ charanjit singh channi ਦਾ ਜੋ ਬਿਆਨ ਦਲਿਤ ਜੱਟ ਸਿੱਖ ਨੂੰ ਲੈ ਕੇ ਸ਼ੁਰੂ ਹੋਇਆ ਸੀ, ਇੱਕ ਵਿਵਾਦ, ਇੱਕ ਮਾਮਲਾ ਜਿਹੜਾ ਸ਼ੁਰੂ ਹੋਇਆ, ਕਾਫੀ ਮਾਹੌਲ ਗਰਮਾਇਆ ਹੋਇਆ। ਕਾਂਗਰਸੀ ਕਈ ਆਗੂਆਂ ਨੇ ਬੋਲਿਆ ਵੀ ਕਿ ਅਜਿਹਾ ਨਹੀਂ ਕਹਿਣਾ ਚਾਹੀਦਾ ਸੀ, ਚੰਨੀ ਤੇ ਸਵਾਲ ਚੁੱਕੇ। ਫਿਰ ਚੰਨੀ ਨੇ ਸਪਸ਼ਟੀਕਰਨ ਵੀ ਬੀਤੇ ਦਿਨ ਦਿੱਤਾ ਕਿ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਿਆ, ਜੋ ਇੱਕ ਪ੍ਰਤੀਨਿਧਤਾ ਮਿਲਣੀ ਚਾਹੀਦੀ ਹੈ, ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਦਲਿਤਾਂ ਦੀ, ਉਸ ਬਾਰੇ ਚਰਚਾ ਕੀਤੀ, ਉਸ ਬਾਰੇ ਗੱਲ ਰੱਖੀ ਹੈ ਮੈਂ ਆਪਣੀ। ਕਿਤੇ ਹੁਣ ਕਹਿੰਦੇ ਇਹ ਮਾਮਲਾ ਹਾਈਕਮਾਨ ਤੱਕ ਪਹੁੰਚ ਗਿਆ, ਕੀ ਹਾਈਕਮਾਨ ਇਸ ਦੇ ਵਿੱਚ ਦਖਲਅੰਦਾਜ਼ੀ ਦੇਵੇਗੀ ਕਿ ਇਸੇ ਮਾਮਲੇ ਨੂੰ ਲੈ ਕੇ ਜਿਹੜੀ ਚਿੱਠੀ ਲਿਖੀ ਗਈ ਹੈ ਆਗੂਆਂ ਦੇ ਵੱਲੋਂ, ਜਾਂ ਫਿਰ ਉਹ ਕਿਸੇ ਹੋਰ ਮਾਮਲੇ ਨੂੰ ਲੈ ਕੇ ਚਿੱਠੀ ਲਿਖੀ ਗਈ ਹੈ, ਇਹ ਵੀ ਸਪਸ਼ਟ ਕਰ ਦਿਓ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿੰਨੀਆਂ ਮਰਜ਼ੀ ਤੁਸੀਂ ਚਿੱਠੀਆਂ ਲਿਖਦੇ, ਜਿਹੜੇ ਅੰਧੇ ਹੁੰਦੇ ਕੰਧ ਤੇ ਲਿਖਿਆ ਸੱਚ ਉਹ ਤੁਸੀਂ ਮਿਟਾ ਨਹੀਂ ਸਕਦੇ।
ਜੀ।
ਚੰਨੀ ਨੇ ਰਜਿੰਦਰਪਾਲ ਸਿੰਘ ਜਿਹੜਾ ਗੌਤਮ ਆ, ਉਹਦੀ ਮੀਟਿੰਗ ਦੇ ਵਿੱਚ ਇਹ ਸਪਸ਼ਟ ਲਫ਼ਜ਼ਾਂ 'ਚ ਇੰਨੀ ਗੱਲ ਕਹੀ ਆ, ਉਹ ਹੁਣ ਤੇ ਵੀਡੀਓ ਵੀ ਡੋਮੇਨ 'ਚ ਪਈ ਆ ਸੋਸ਼ਲ ਮੀਡੀਆ ਦੇ ਉੱਤੇ, ਸਪਸ਼ਟ ਲਫ਼ਜ਼ਾਂ ਤੇ ਕਹੀ ਆ ਵੀ ਤੁਸੀਂ ਜਿਹੜੇ ਆ ਦਲਿਤਾਂ ਨੂੰ ਕੁਝ ਦੇ ਰਹੀ, ਦਲਿਤਾਂ ਦੀ ਜਿਹੜੀ ਆ ਉਹ ਕੁਰਬਾਨੀ ਬੜੀ ਤਕੜੀ ਆ ਤੇ ਦਲਿਤਾਂ ਦੀ ਇੱਥੇ ਜਿਹੜੀ ਗਿਣਤੀ ਆ ਉਹ ਛੱਤੀ ਤੋਂ ਲੈ ਕੇ ਅਠੱਤੀ ਪਰਸੈਂਟ ਆ, ਤੇ ਕਾਂਗਰਸ ਸਰਕਾਰ ਬਣਾਉਣ ਦੇ ਵਿੱਚ ਦਲਿਤਾਂ ਦਾ ਬੜਾ ਵੱਡਾ ਰੋਲ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਜੀ।
ਹੁਣ ਉਹਨਾਂ ਨੇ ਉੱਥੇ ਕਿਹਾ ਵੀ ਵੇਖੋ ਜੇ ਸਾਡਾ ਜਿਹੜਾ ਹੈਗਾ ਵਾ ਕਾਂਗਰਸ ਪੰਜਾਬ ਦਾ ਪ੍ਰਧਾਨ ਉਹ ਵੀ ਅਪਰ ਕਲਾਸ, ਜੇ ਐਲਓਪੀ ਆ ਉਹ ਵੀ ਅਪਰ ਕਲਾਸ, ਜੇ ਮਹਿਲਾ ਵਿੰਗ ਦੀ ਪ੍ਰਧਾਨ ਉਹ ਵੀ ਅਪਰ ਕਲਾਸ, ਜੇ ਕਾਂਗਰਸ ਪੰਜਾਬ ਦਾ ਜਨਰਲ ਸਕੱਤਰ ਉਹ ਵੀ ਅਪਰ ਕਲਾਸ, ਜੇ ਐਨਐਸਯੂ ਐਨਐਸਯੂਆਈ ਦਾ ਪ੍ਰਧਾਨ ਵਿਦਿਆਰਥੀ ਵਿੰਗ ਦਾ ਉਹ ਵੀ ਅਪਰ ਕਲਾਸ, ਦਲਿਤਾਂ ਨੂੰ ਤੁਸੀਂ ਦਿੱਤਾ ਕੀ ਆ? ਲੇਕਿਨ ਰਾਜਾ ਸਾਹਿਬ ਉੱਥੇ ਜਿਹੜੇ ਸੀ ਕਿ ਸਿਰਫ ਚੰਨੀ ਨੂੰ ਲੈ ਕੇ ਤੁਰ ਪਏ। ਉਹਨੇ ਚੰਨੀ ਨੇ ਆਪਣੀ ਗੱਲ ਨਹੀਂ ਕੀਤੀ, ਉਹਨੇ ਸਮੁੱਚੇ ਦਲਿਤ ਭਾਈਚਾਰੇ ਦੀ ਗੱਲ ਕੀਤੀ ਹੈ। ਸਾਕਸ਼ੀ ਜੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੀ ਸਾਡੇ ਮਾਨਯੋਗ ਕਾਸ਼ੀ ਰਾਮ ਜੀ।
ਜੀ।
ਬੱਤੀ ਫੀਸਦੀ ਦੀ ਆਬਾਦੀ ਸਾਡੀ ਦਲਿਤਾਂ ਦੀ ਪੰਜਾਬ 'ਚ ਹੋਏ ਤੇ ਉਹਨਾਂ ਪੂਰੇ ਪੰਜਾਬ 'ਚ ਸਰਵੇ ਕੀਤਾ ਵੀ ਸਾਨੂੰ ਦਲਿਤਾਂ ਦਾ ਕਿੰਨਾ ਕੁ ਹੁੰਗਾਰਾ ਮਿਲ ਸਕਦਾ। ਉਹਨਾਂ ਵੇਖਿਆ ਵੀ ਦਲਿਤ ਇੱਥੇ ਵੰਡੇ ਪਏ ਨੇ, ਬਹੁਤੇ ਕਾਂਗਰਸ ਦੇ ਹੱਥ 'ਚ ਤੇ ਬਾਕੀ ਵੰਡੇ ਪਏ ਨੇ ਕੁਛ, ਤੇ ਸਾਨੂੰ ਇੱਥੋਂ ਹੁੰਗਾਰਾ ਨਹੀਂ ਮਿਲਣਾ। ਉਹ ਇੱਥੋਂ ਯੂਪੀ ਚਲੇ ਗਏ। ਵੀਹ ਪਰਸੈਂਟ ਆਬਾਦੀ ਜਿੱਥੇ ਦਲਿਤਾਂ ਦੀ, ਉੱਥੇ ਜਾ ਕੇ ਆਪਣੀ ਸਰਕਾਰ ਬਣਾ ਲਈ ਉਹਨਾਂ ਨੇ, ਉੱਥੇ ਆਪਣੇ ਐਮਪੀ ਜਿਤਾ ਲਏ ਉਹਨਾਂ ਨੇ ਆਪਣੇ। ਇਹ ਆ ਪੰਜਾਬ ਦਾ ਤੇ ਉਹਨਾਂ ਦਾ ਫਰਕ।
ਵਾਕਿਆ ਹੀ ਪੰਜਾਬ ਦੇ ਦਲਿਤ ਅੱਜ ਵੀ ਵੰਡੇ ਪਏ ਆ, ਲੇਕਿਨ ਅੱਜ ਤੋਂ ਤੁਸੀਂ ਚਾਲੀ ਸਾਲ ਪਿੱਛੇ ਚੱਲ ਜਾਓ, ਜਦੋਂ ਇੰਦਰਾ ਗਾਂਧੀ ਜਿਉਂਦੀ ਸੀ ਤੇ ਦਲਿਤ ਕਹਿੰਦੇ ਹੁੰਦੇ ਸਾਡੀ ਮਾਂ ਵਾ ਇੰਦਰਾ ਗਾਂਧੀ, ਜੋ ਕੁਛ ਸਾਨੂੰ ਇਹਨੇ ਦਿੱਤਾ ਕੋਈ ਦੇ ਹੀ ਨਹੀਂ ਸਕਦਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਅੱਜ ਸਾਡੀਆਂ ਚੌਂਤੀ ਸੀਟਾਂ ਰਿਜ਼ਰਵ ਨੇ ਵਿਧਾਨ ਸਭਾ ਦੀਆਂ ਦਲਿਤਾਂ ਵਾਸਤੇ। ਉਹ ਮਜਬੂਰੀ ਇਹਨਾਂ ਦੀ ਪੋਲੀਟੀਕਲ ਆਗੂਆਂ ਦੀ, ਹਰ ਪਾਰਟੀ ਦੀ ਵੀ ਉੱਥੇ ਦਲਿਤ ਨੂੰ ਦੇਣੀ ਆ, ਅਦਰਵਾਈਜ਼ ਜੇ ਨਾ ਹੋਵੇ ਤੇ ਉੱਥੇ ਵੀ ਇਹਨਾਂ ਨੂੰ ਦਲਿਤਾਂ ਨੂੰ ਜਿਹੜਾ ਨਕਾਰਿਆ ਜਾ ਸਕਦਾ।
ਜੀ।
ਚੰਨੀ ਦੀ ਮੰਗ ਤੇ ਬਿਲਕੁਲ ਠੀਕ ਸੀਗੀ, ਲੇਕਿਨ ਉਹਦੇ ਅਰਥ ਗਲਤ ਕੱਢੇ ਗਏ। ਅਰਥ ਇਹ ਕੱਢੇ ਗਏ ਵੀ ਜਿਹੜਾ ਚੰਨੀ ਆ ਉਹ ਜਾਤੀਵਾਦ ਫੈਲਾ ਰਿਹਾ, ਜੱਟਾਂ ਤੇ ਹਮਲਾ ਕਰ ਰਿਹਾ ਵਾ। ਚੰਨੀ ਨੇ ਅੱਜ ਕਹਿ ਦਿੱਤਾ ਜੀ ਮੇਰਾ ਜੱਟਾਂ ਤੇ ਕੋਈ ਹਮਲਾ ਨਹੀਂ ਹੈ, ਸਾਡਾ ਭਾਈਚਾਰਾ ਵਾ, ਸਾਡੀ ਕਿਸੇ ਪ੍ਰਕਾਰ ਦੀ ਇੱਥੇ ਕੋਈ ਵੰਡ ਵਿਹਾਰ ਨਹੀਂ। ਔਰ ਮੈਂ ਇਹ ਵੀ ਗੱਲ ਕਹਿ ਦਿਆਂ, ਪੰਜਾਬ ਹੀ ਇੱਕ ਅਜਿਹੀ ਸਟੇਟ ਆ ਜਿੱਥੇ ਜਾਤੀ ਦੇ ਆਧਾਰ ਤੇ ਵੋਟਾਂ ਘੱਟ ਪੈਂਦੀਆਂ ਤੇ ਪਾਰਟੀ ਦੇ ਜਾਂ ਆਪਣੀ ਵਿਚਾਰਧਾਰਾ ਦੇ ਆਧਾਰ ਤੇ ਵੱਧ ਪੈਂਦੀਆਂ ਨੇ। ਇਸੇ ਕਰਕੇ ਕਾਂਸ਼ੀ ਰਾਮ ਜਿਹੜੇ ਸੀ ਉੱਥੇ ਗਏ ਸੀਗੇ ਯੂਪੀ ਦੇ ਵਿੱਚ। ਹੁਣ ਚੰਨੀ ਸਾਹਿਬ ਦਾ ਬਿਆਨ ਆ ਗਿਆ ਵੀ ਮੈਂ ਇਹੋ ਜਿਹੀ ਗੱਲ ਕੀਤੀ ਕੋਈ ਨਹੀਂ, ਮੈਂ ਤਾਂ ਪੂਰਾ ਸਤਿਕਾਰ ਕਰਦਾ, ਹਰ ਜਾਤ ਦਾ ਸਤਿਕਾਰ ਕਰਦਾ, ਹਰ ਧਰਮ ਦਾ ਸਤਿਕਾਰ ਕਰਦਾ, ਮੈਂ ਤਾਂ ਕੋਈ ਗੱਲ ਕੀਤੀ ਨਹੀਂ। ਉਹ ਮੁੱਕਰ ਗਏ।
ਜੀ।
raja warring ਨੇ ਕਹਿਤਾ ਜੀ ਮੈਂ ਇਸ ਦੇ ਸਟੈਪ ਟੌਪਿਕ ਤੇ ਕੋਈ ਗੱਲ ਨਹੀਂ ਕਰਨੀ। ਦੂਸਰੇ ਪਾਸੇ ਕੇਂਦਰੀ ਹਾਈਕਮਾਂਡ ਚਾਹੁੰਦੀ ਆ ਵੀ ਐਤਕੀ ਪੰਜਾਬ 'ਚ ਆਪਣੀ ਸਰਕਾਰ ਬਣਾਉਣੀ, ਤੇ ਜੇ ਅੱਜ ਚੋਣ ਹੁੰਦੀ ਆ ਤਾਂ ਅੱਜ ਪੰਜਾਬ ਦੀ ਸਰਕਾਰ ਇੱਥੇ ਬਣਦੀ। ਉਹਨਾਂ ਨੇ ਚਾਰ ਆਗੂ, ਜਿਨ੍ਹਾਂ ਦੇ ਵਿੱਚ ਕਾਂਗਰਸ ਦੇ ਪ੍ਰਧਾਨ raja warring, ਐਲਓਪੀ ਪ੍ਰਤਾਪ ਸਿੰਘ ਬਾਜਵਾ, ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਸੁੱਖੀ ਤੇ ਸਾਬਕਾ ਮੁੱਖ ਮੰਤਰੀ charanjit singh channi, ਚਾਰ ਨੂੰ ਦਿੱਲੀ ਤੇਈ ਤਰੀਕ ਨੂੰ ਬੁਲਾ ਲਿਆ ਵੀ ਆਓ ਤੁਹਾਡੀ ਝਾੜ ਝੰਮ ਕਰੀਏ। ਕਹਿਣ ਤੋਂ ਭਾਵ ਆ ਵੀ ਸੰਜਮ ਤੋਂ ਕੰਮ ਕਿਸੇ ਵੀ ਨਹੀਂ ਲਿਆ, ਨਾ ਰਾਜੇ ਨੇ ਸੰਜਮ ਤੋਂ ਕੰਮ ਲਿਆ, ਨਾ ਚੰਨੀ ਨੇ ਲਿਆ, ਨਾ ਸੁੱਖੀ ਨੇ ਲਿਆ
ਜੀ।
ਤੇ ਨਾ ਬਾਜਵੇ ਨੇ, ਕਿਸੇ ਵੀ ਸੰਜਮ ਤੋਂ ਕੰਮ ਨਹੀਂ ਲਿਆ। ਇਹਨਾਂ ਨੇ ਤੂਲ ਦਿੱਤੀ ਉਸ ਗੱਲ, ਤੂਲ ਦੇਣ ਨਾਲ ਇਹਨਾਂ ਦਾ ਮਾਮਲਾ ਗੜਬੜ ਹੋਇਆ। ਤੇ ਮੈਂ ਇਹ ਦੱਸ ਦਿਆਂ, ਹੁਣ ਇਹ ਚਾਰੇ ਬੰਦੇ ਘਰ ਜਾ ਕੇ ਚੁੱਪ ਕਰਕੇ ਬਹਿ ਜਾਣ ਤੇ ਇਹ ਸਮਝਣ ਵੀ ਅਸੀਂ ਮਿਨਿਸਟਰ ਤੇ ਬਣ ਜਾਂਗੇ ਕਾਂਗਰਸ ਸਰਕਾਰ ਦੇ, ਅਸੀਂ ਮੁੱਖ ਮੰਤਰੀ ਨਹੀਂ ਬਣ ਸਕਦੇ। ਮੁੱਖ ਮੰਤਰੀ ਕੇਂਦਰ ਚੋਂ ਕੋਈ ਹੁਣ ਭੇਜੂ ਕੋਈ ਤਾਂ। ਇਸ ਕਰਕੇ ਇਹਨਾਂ ਨੇ ਚੰਨੀ ਨੇ ਆਪਣਾ ਮਾਮਲਾ ਆਪ ਜਾਣਬੁੱਝ ਕੇ ਵਿਗਾੜਿਆ। ਜੇ ਉੱਥੇ ਕਹਿੰਦਾ ਜੀ ਚਾਰ ਸੀਟਾਂ ਪੰਜ ਸੀਟਾਂ ਤੁਸੀਂ ਜੱਟਾਂ ਦਿੱਤੇ ਤੇ ਇੱਕ ਦੀ ਜੇ ਦਲਿਤਾਂ ਨੂੰ ਦੇ ਦਿਓ ਤੇ ਫਿਰ ਸਵਾ ਪੰਜ ਹੋ ਜੂ, ਤੇ ਉਹਦੀ ਗੱਲ ਕੁਝ ਹੋਰ ਹੋਣੇ, ਅਰਥ ਕੁਝ ਹੋਰ ਹੋਣੇ ਸੀਗੇ।
ਜੀ।
ਜਿਹੜਾ ਸਿੱਧਾ ਹਮਲਾ ਚੰਨੀ ਨੇ ਕੀਤਾ ਉਹ ਗਲਤ ਕੀਤਾ, ਟੋਟਲੀ ਗਲਤ ਕੀਤਾ।
ਪੰਜਾਬ ਸਟੇਟ ਦੇ ਵਿੱਚ ਇੱਥੇ ਜਾਤੀਵਾਦ ਦਾ ਬਹੁਤਾ ਪ੍ਰਭਾਵ ਨਹੀਂ ਹੈਗਾ। ਉਹਨਾਂ ਨੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਗਲਤ ਕੀਤਾ ਉਹਨਾਂ ਨੇ। ਹੁਣ ਅਗਲੀ ਗੱਲ ਕਰਦੇ ਹਾਂ, ਕੇਂਦਰੀ ਹਾਈਕਮਾਂਡ ਨੇ ਬੁਲਾ ਲਿਆ ਤੇ ਸਾਡੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਸਿਪਾਹ ਸਲਾਰ ਨੇ, ਉਹ ਮੁੱਛਾਂ ਨੂੰ ਤਾਈ ਤੇ ਤਾ ਦੇਈ ਜਾਂਦੇ ਵੀ ਸਿੱਧੂ ਦੀ ਵਾਰੀ ਆ ਜਾਣੀ ਹੈ। ਸੁਖਬੀਰ ਸਿੰਘ ਬਾਦਲ ਦੀ ਬਾਅਦ ਮੈਨੂੰ ਲੱਗਦਾ ਵੀ ਸਿੱਧੂ ਦੀ ਹੱਥ 'ਚ ਵੀ ਮੁੱਖ ਮੰਤਰੀ ਬਣਨ ਦੀ ਲਕੀਰ ਨਹੀਂ ਲਿਖੀ। ਇੰਨਾ ਸੌਖਾ ਨਹੀਂ ਹੋਣਾ। ਜਦੋਂ ਚਾਰ ਸਾਲ ਤੁਸੀਂ ਬਿਲਕੁਲ ਸਾਇਲੈਂਟ ਰਹੇ ਹੋ, ਪਾਰਟੀ ਵਾਸਤੇ ਕੰਮ ਹੀ ਨਹੀਂ ਕੀਤਾ, ਤੇ ਇੰਨੇ ਮੂਰਖ ਥੋੜੀ ਹੈਗੇ ਕੇਂਦਰੀ ਹਾਈ ਕਮਾਂਡ ਵਾਲੇ ਵੀ ਤੁਹਾਨੂੰ ਚੁੱਪ ਕਰਕੇ ਸਿੱਧੇ ਮੁੱਖ ਮੰਤਰੀ ਦਾ ਉਮੀਦਵਾਰ ਬਣਾ ਦੇਣਗੇ।
ਬਿਲਕੁਲ।
ਮੈਂ ਅੱਗੇ ਵੀ ਗੱਲ ਕੀਤੀ ਸੀਗੀ, ਸੁਖਪਾਲ ਸਿੰਘ ਖਹਿਰਾ, ਨਵਜੋਤ ਸਿੰਘ ਸਿੱਧੂ, ਜਗਮੀਤ ਸਿੰਘ ਬਰਾੜ, ਵੀਰ ਦਵਿੰਦਰ ਸਿੰਘ, ਇਹ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਵਿਲਨ ਬਹੁਤ ਕਾਮਯਾਬ ਨੇ, ਹੀਰੋ ਨਹੀਂ। ਕਿਸੇ ਦੀ ਆਲੋਚਨਾ ਕਰਨੀ ਹੈ, ਕਿਸੇ ਦੀ ਦੀ ਚਕਲੀ ਘੁਮਾਉਣੀ, ਘੁਮਾ ਦੇਣਗੇ ਪੂਰੀ ਉਹ। ਜਦੋਂ ਇਹ ਹੀਰੋ ਬਣ ਕੇ ਕੰਮ ਕਰਨਗੇ, ਉੱਥੇ ਡਿਪਲੋਮੇਸੀ ਦੀ ਤਾਂ ਡਿਪਲੋਮੇਸੀ ਬਿਲਕੁਲ ਹੀ ਨਹੀਂ ਹੈਗੀ। ਇਹ ਡਿਪਲੋਮੈਟ ਨਹੀਂ ਹੈਗੇ, ਫਾਹ ਸੋਟਾ ਮਾਰਨ ਵਾਲੇ ਨੇ। ਵਿਰੋਧੀ ਧਿਰ 'ਚ ਬਹਿ ਕੇ ਤੁਸੀਂ ਫਾਹ ਸੋਟਾ ਮਾਰ ਸਕਦੇ ਹੋ, ਲੇਕਿਨ ਹਾਕਮ ਧਿਰ 'ਚ ਬਹਿ ਕੇ ਤੁਸੀਂ ਫਾਹ ਸੋਟਾ ਨਹੀਂ ਮਾਰ ਸਕਦੇ, ਤੁਹਾਨੂੰ ਲੌਜਿਕ ਦੀ ਗੱਲ ਕਰਨੀ ਪਊਗੀ।
ਜੀ।
ਇਸ ਕਰਕੇ ਮੁੱਖ ਮੰਤਰੀ ਹੋਣੇ ਚਾਹ ਰਹੇ ਚੁੱਪ ਕਰਕੇ ਘਰ ਬਹਿ ਜਾਣ। ਮੁੱਖ ਮੰਤਰੀ ਕੇਂਦਰ ਹੁਣ ਕਿਸੇ ਹੋਰ ਨੂੰ ਮੌਕਾ ਦੇਊਗੀ ਵੀ ਜੇ ਕੱਲ੍ਹ ਨੂੰ ਸਰਕਾਰ ਬਣਦੀ ਤੇ ਮੁੱਖ ਮੰਤਰੀ ਕੋਈ ਹੋਰ ਬਣਾਇਆ ਜਾਵੇ। ਕੋਈ ਚੰਨੀ ਦੀਆਂ ਸਰਗਰਮੀਆਂ ਤੋਂ ਸਾਰੇ ਦੁਖੀ ਸੀ ਵੀ ਜਿਸ ਤਰੀਕੇ ਨਾਲ ਸਰਗਰਮੀਆਂ ਆਪਣੀਆਂ ਵਧਾ ਰਿਹਾ। ਇਸ ਕਰਕੇ ਇਹ ਜਿਹੜੇ ਬਖੇੜੇ ਨੇ ਕਾਂਗਰਸ ਕੋਈ ਨਵੇਂ ਨਹੀਂ। ਕਾਂਗਰਸ ਇੱਕ ਵਾਰੀ ਨਹੀਂ, ਜਦੋਂ ਦੀ ਕਾਂਗਰਸ ਬਣੀ ਹੈ ਅਠਾਰਾਂ ਸੌ ਪਚਾਸੀ ਦੀ, ਉਦੋਂ ਹੁਣ ਤੱਕ ਸੱਤਰ ਵਾਰ ਟੁੱਟ ਚੁੱਕੀ ਹੈ, ਸੱਤਰ ਵਾਰ। ਕਈ ਇਹਦੀਆਂ ਸ਼ਾਖਾਵਾਂ ਨਿਕਲੀਆਂ, ਲੇਕਿਨ ਕਾਂਗਰਸ ਨੂੰ ਕੋਈ ਆਂਚ ਨਹੀਂ ਆਈ। ਕਾਂਗਰਸ ਉੱਥੇ ਦੀ ਉੱਥੇ ਰਹੀ ਹੈ ਤੇ ਕਾਂਗਰਸ ਨੇ ਫਿਰ ਤਰੱਕੀ ਕੀਤੀ ਹੈ। ਤੇ ਸਾਡੇ ਅਕਾਲੀ ਭਾਈਆਂ ਦੇ ਪੱਲੇ ਜੇ ਕਿਤੇ ਕਰਤੂਤ ਹੁੰਦੀ ਤੇ ਸਾਕਾ ਨੀਲਾ ਤਾਰਾ ਤੋਂ ਬਾਅਦ ਇਹ ਆਪਣੀਆਂ ਕੁਰਸੀਆਂ ਦੀ ਬਜਾਏ ਮਰਿਆਦਾ ਤੇ ਪਹਿਰਾ ਦਿੰਦੇ, ਸਿੱਖੀ ਤੇ ਪਹਿਰਾ ਦਿੰਦੇ, ਤੇ ਪੰਜਾਬ ਦੇ ਵਿੱਚ ਕਦੀ ਵੀ ਕਾਂਗਰਸ ਸਰਕਾਰ ਨਾ ਬਣਦੀ। ਸਿਰਫ ਇਹਨਾਂ ਦੀ ਇਹ ਲਾਲਚ ਕੁਰਸੀਆਂ ਦੇ ਜਿਹੜੇ ਸੀ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖਿਆ ਜੀ।
ਜੀ, charanjit singh channi ਨੂੰ ਕਹਿੰਦੇ ਭਾਜਪਾ ਤੋਂ ਵੀ ਸੱਦਾ ਆਇਆ ਕਿ ਜੇ ਇੱਧਰ ਨਹੀਂ ਤੁਹਾਨੂੰ।
ਜਿਹੜੀ ਭਾਜਪਾ ਨੂੰ ਸੱਦਾ ਦੀ ਗੱਲ ਕੀਤੀ ਹੈ ਜੀ, charanjit singh channi ਨੂੰ ਜੋ ਮਰਜ਼ੀ ਕਹਿ ਲਓ, ਇਹ ਬੱਜਰ ਗਲਤੀ ਨਹੀਂ ਕਰੂਗਾ।
ਜੀ, ਉਹਨਾਂ ਦਾ ਬਿਆਨ ਆ ਗਿਆ, ਉਹਨਾਂ ਨੇ ਬੋਲਿਆ, ਕਹਿੰਦੇ ਮੈਨੂੰ ਤਾਂ ਆਫਰਾਂ ਬਹੁਤ ਆਉਂਦੀਆਂ ਨੇ।
ਉਹਨੂੰ ਪਤਾ ਉਹਨੂੰ ਪਤਾ ਇਸ ਗੱਲ ਦਾ ਵੀ ਕਾਂਗਰਸ ਤੋਂ ਸਿਵਾਏ ਉਹਦੀ ਕਿਤੇ ਵੀ ਜਿਹੜੀ ਸੁਣਵਾਈ ਨਹੀਂ ਹੋ ਸਕਦੀ।
ਜੀ।
ਭਾਜਪਾ ਵਾਲਿਆਂ ਨੇ ਇੱਕ ਕੰਮ ਕਰ ਦਿੱਤਾ, ਆਦੀਵਾਸੀਆਂ ਤੋਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਜਿਹੜੀ ਭਾਜਪਾ ਦੀ ਪੁਰਾਣੀ ਵਰਕਰ ਸੀਗੀ, ਇੱਕ ਵਾਰੀ ਸ਼ਾਇਦ ਕੌਂਸਲਰ ਬਣੀ, ਕੋਈ ਬਣੀ ਸਿੱਧਾ, ਜਦੋਂ ਰਾਸ਼ਟਰਪਤੀ ਅਨਾਉਂਸਮੈਂਟ ਹੋਈ ਸੀ ਉਹਦੇ ਨਾਂ ਦੀ, ਤੇ ਉਹਦੇ ਘਰ ਬਿਜਲੀ ਵੀ ਨਹੀਂ ਹੈਗੀ ਸੀ, ਲਾਈਟ ਨਹੀਂ ਸੀ ਹੈਗੀ। ਰਾਤੋਂ ਰਾਤ ਮੁਸ਼ਕਿਲ ਬਿਜਲੀ ਵਿਭਾਗ ਵਾਲੇ ਆਪਣੇ ਖੰਭੇ ਖੁੰਭੇ ਲਿਜਾ ਕੇ ਤੇ ਲਾਈਟ ਜਗਾਈ ਸੀ ਉੱਥੇ। ਉਹਨੂੰ ਬਣਾ ਕੇ ਇੱਕ ਚਿਹਰਾ ਪੇਸ਼ ਕਰ ਰਹੇ, ਵੇਖੋ ਜੀ ਅਸੀਂ ਤਾਂ ਬੜੇ ਸੈਕੂਲਰ ਹਾਂ ਜੀ, ਅਸੀਂ ਤਾਂ ਦੇਸ਼ ਦੀ ਰਾਸ਼ਟਰਪਤੀ ਇੱਕ ਦਲਿਤ ਤੇ ਜਿਹੜੀ ਆਦੀਵਾਸੀ ਲਾ ਦਿੱਤੀ ਹੈ, ਬਾਕੀ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕਿਤੇ ਦਲਿਤਾਂ ਦੇ ਖਿਲਾਫ ਨਹੀਂ ਹੈਗੇ, ਲੇਕਿਨ ਦਲਿਤਾਂ ਨੂੰ ਉਹ ਕੁਝ ਵੀ ਦੇ ਕੇ ਰਾਜੀ ਨਹੀਂ।
ਜੀ
ਉਹਨਾਂ ਦੀ ਨੀਤੀ ਦਲਿਤ ਵਿਰੋਧੀ ਆ, ਉਹਨਾਂ ਦੀ ਨੀਤੀ ਜਿਹੜੀ ਆ ਉਹ ਜਿਹੜੀ ਆ ਉਹ ਧਰਮ ਦੀ ਰਾਜਨੀਤੀ ਕਰਦੇ ਨੇ। ਇਸ ਕਰਕੇ ਜਿਹੜੀ ਕਾਂਗਰਸ ਦੇ ਵਿੱਚ ਜਿਹੜਾ ਮਿਲਿਆ ਮਾਨ ਸਤਿਕਾਰ ਚੰਨੀ ਨੂੰ, ਉਹ ਕਿਤੇ ਨਹੀਂ ਮਿਲਣਾ। ਬੀਜੇਪੀ ਵਾਲੇ ਬੇਸ਼ੱਕ ਚਲੇ ਜੇ, ਇੱਕ ਵਾਰੀ ਜਾ ਕੇ ਵੇਖ ਲਵੇ, ਜੇ ਉਹ ਪੁੱਛ ਜਾਣਗੇ ਤੇ ਮੁੜ ਕੇ ਜੋ ਮਰਜ਼ੀ ਆਖਿਓ ਤੁਸੀਂ, ਕਿਸੇ ਨਹੀਂ ਪੁੱਛਣਾ ਇਹਨਾਂ ਨੂੰ ਵੀ ਚੰਨੀ ਕਿੱਥੇ ਹੈਗਾ। ਉਹਨਾਂ ਕੋਲ ਤੇ ਆਪਣੇ ਬੰਦੇ ਬੜੇ ਆ। ਅਗਲਿਆਂ ਨੇ ਸੁਨੀਲ ਜਾਖੜ ਜਿਹੜਾ ਸੀ ਉਹ ਰਗੜ ਕੇ ਰੱਖ ਦਿੱਤਾ, ਝਟਕਾ ਕੇ ਰੱਖਤਾ। ਉਹਨਾਂ ਨੇ ਇੱਕ ਬਿਆਨ ਦਿੱਤਾ ਉਹਨੇ ਵੀ ਵੇਖੋ ਅਕਾਲੀ ਭਾਜਪਾ ਦਾ ਗੱਠਜੋੜ ਹੋਣਾ ਬਹੁਤ ਜ਼ਰੂਰੀ ਹੈ, ਇੰਨੀ ਗੱਲ ਕਹੀ ਸੀ ਨਾ। ਅਗਲਿਆਂ ਨੇ ਇੱਕ ਹਫ਼ਤਾ ਨਹੀਂ ਲੱਗਣ ਦਿੱਤਾ, ਉਹਦੇ ਬਰਾਬਰ ਜਿਹੜਾ ਸੀ ਪ੍ਰਧਾਨ ਕਾਰਜਕਾਰੀ ਪ੍ਰਧਾਨ ਅਸ਼ਵਨੀ ਲਾਤ ਅਸ਼ਵਨੀ ਸ਼ਰਮਾ ਬਿਠਾ ਦਿੱਤਾ, ਕਹਿੰਦੇ ਚੱਲ ਪਾਸੇ ਤੋਂ ਆ ਹੁਣ ਦੇ। ਇਸ ਕਰਕੇ ਚੰਨੀ ਹੋਰਾਂ ਨੂੰ ਇਹ ਪੁੱਛ ਲਓ ਵੀ ਕਿੰਨੇ ਕੁ ਬੰਦੇ ਭਾਜਪਾ ਦੇ ਉਹੋ ਜਿਹੇ ਹੈਗੇ ਨੇ ਜਿਹੜੇ ਹੈ ਦਲਿਤਾਂ ਦੇ ਹੈਗੇ, ਜਿਨ੍ਹਾਂ ਨੂੰ ਉਹਨੇ ਤਾਂ ਚੁੱਕਿਆ, ਵਿਖਾ ਦਿਓ ਕੋਈ ਹੈਗਾ। ਕੇਂਦਰ 'ਚ ਕਿੰਨੇ ਮਿਨਿਸਟਰ ਦਲਿਤ ਨੇ, ਵਿਖਾ ਦਿਓ ਤੁਸੀਂ ਮੈਨੂੰ। ਪੰਜਾਬ ਦੇ ਵਿੱਚੋਂ ਦੋ ਦਲਿਤ ਮਿਨਿਸਟਰ ਲਏ ਨੇ ਉਹਨਾਂ ਨੇ, ਕੋਈ ਦਲਿਤ ਹੈਗਾ? ਕੋਈ ਨਹੀਂ। ਇਸ ਕਰਕੇ ਉਹਨਾਂ ਦੀ ਜਿਹੜੀ ਇੱਕ ਮਿਨੋਰਟੀ ਦਲਿਤਾਂ ਤੇ ਮੁਸਲਮਾਨਾਂ ਦੇ ਤੇ ਖਿਲਾਫ ਜਿਹੜੀ ਭਾਵਨਾ ਨਾ, ਉਹ ਵੱਖਰੀ ਕਿਸਮ ਦੀ ਹੈ। ਜੀ
ਜੀ ਬਿਲਕੁਲ, ਜਿਵੇਂ ਬਾਕੀ ਅੱਗੇ ਉਹਨਾਂ ਨੇ ਪੁੱਛਿਆ ਤਾਂ ਉਹਨਾਂ ਨੇ ਇਹਨਾਂ ਨੂੰ ਕਿੰਨਾ ਕੁ ਪੁੱਛ ਲੈਣਾ, ਕਿੰਨੀ ਕਿੰਨਾ ਦੀ ਸੁਣਵਾਈ ਹੋਣੀ ਆ, ਉਹ ਤਾਂ ਪਤਾ ਹੀ ਆ, ਤਾਂ ਹੀ ਬੋਲ ਦਿੰਦੇ ਆ ਕਿ ਆਫਰਾਂ ਬਹੁਤ ਆਉਂਦੀਆਂ ਨੇ ਪਰ ਮੈਂ ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਆ। ਭੱਟੀ ਸਾਹਿਬ, amritpal singh ਦੀ ਗੱਲ ਕਰ ਲੈਂਦੇ ਹਾਂ। ਅੱਜ ਉਹਨਾਂ ਦੀ ਐਨਐਸਏ ਨੂੰ ਜੋ ਲੈ ਕੇ ਉਹਨਾਂ ਨੇ ਚੁਣੌਤੀ ਦਿੱਤੀ ਸੀ, ਪਟੀਸ਼ਨ ਪਾਈ ਸੀ ਸੁਪਰੀਮ ਕੋਰਟ 'ਚ, ਉਸਦੀ ਸੁਣਵਾਈ ਹੋਣੀ ਸੀ। ਹਾਲਾਂਕਿ ਅਜੇ ਤੱਕ ਜਦੋਂ ਤੱਕ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਉਸ ਤੋਂ ਕੋਈ ਫੈਸਲਾ ਆਇਆ ਨਹੀਂ ਹੈ, ਪਰ ਕੀ ਲੱਗਦਾ ਹੈ ਕਿ ਇਸ ਮਾਮਲੇ ਦੇ ਵਿੱਚ ਕੀ ਹੋ ਸਕਦਾ ਹੈ ਤੇ ਹੁਣ ਤੱਕ ਕੀ ਕੁਝ ਵਾਪਰਿਆ ਇਸ ਨੂੰ ਲੈ ਕੇ?
ਵੇਖੋ, ਜਿਹੜੀ ਗੱਲ amritpal singh ਦੀ, ਭਾਈ amritpal singh ਦੀ, ਮੈਂ ਫਿਰ ਕਹਿ ਦਿਆਂ ਵੀ ਉਹਨਾਂ ਨੂੰ ਹਾਲ ਦੀ ਘੜੀ ਕਿਸੇ ਪ੍ਰਕਾਰ ਦੀ ਵੀ ਰਾਹਤ ਮਿਲਣ ਦੀ ਆਸ ਨਹੀਂ। ਤੇਈ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਉਹਨਾਂ ਤੇ ਚੌਥੀ ਵਾਰੀ ਐਨ ਐਸ ਏ ਨਹੀਂ ਲਗਾਈ ਜਾ ਸਕਦੀ, ਇਹ ਸਾਡਾ ਕਾਨੂੰਨ ਕਹਿੰਦਾ। ਜੇ ਇਹਨਾਂ ਐਨ ਐਸ ਏ ਲਾਈ ਤੇ ਉਹਦੇ ਵਿੱਚ ਇੰਟਰਵੀਨ ਸੁਪਰੀਮ ਕੋਰਟ ਕਰ ਸਕਦੀ ਆ, ਹਾਈ ਕੋਰਟ ਕਰ ਸਕਦੀ ਆ, ਯੂਪੀਏ ਤੇ ਐਨ ਐਸ ਏ ਤਹਿਤ।
ਪਿਛਲੇ ਸਮੇਂ 'ਚ ਜੇ ਇਹਨਾਂ ਦੀ ਗੱਲ ਕਰੀਏ ਤੇ ਭਾਰਤ ਸਰਕਾਰ ਨੇ ਯੂਪੀ ਦੇ ਤਹਿਤ ਜਿਹੜੇ ਸੀਗੇ ਛੱਬੀ ਛਪੰਜਾ ਸੌ ਨੱਬੇ ਉਨ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਪੰਜ ਹਜ਼ਾਰ ਛੇ ਸੌ ਨੱਬੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ।
ਜੀ।
ਇਹਨਾਂ ਨੂੰ ਜਾਂਚ ਏਜੰਸੀਆਂ ਨੇ ਧੱਕੇ ਨਾਲ ਕਦੇ ਕਿਸੇ ਤੇ ਜੌਪਾ ਲਾਤੀ, ਕਿਤੇ ਐਨ ਐਸ ਏ ਲਾਤੀ। ਲੇਕਿਨ ਇਹਨਾਂ ਦੇ ਵਿੱਚੋਂ ਜਿਹੜਾ ਵਾ ਤੁਸੀਂ ਵੇਖੋ ਜ਼ੀਰੋ ਪੁਆਇੰਟ ਬਾਹਠ ਪਰਸੈਂਟ ਸਿਰਫ ਇਹਨਾਂ ਦੇ ਦੋਸ਼ ਸਾਬਤ ਹੋ ਚੁੱਕੇ, ਜ਼ੀਰੋ ਪੁਆਇੰਟ ਬਾਹਠ ਪਰਸੈਂਟ ਦੇ ਉੱਤੇ, ਬਾਕੀ ਕਿਸੇ ਦੋਸ਼ ਸਾਬਤ ਹੋ ਹੀ ਨਹੀਂ ਸਕੇ। ਪੰਜਾਬ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਤੀਹ ਤੇ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਹ ਇਹ ਬੰਦਿਆਂ ਤੇ ਜਵਾਪਾ ਤੇ ਐਨ ਐਸ ਏ ਲਾਈ ਗਈ। ਤੇ ਇਹ ਜਿਹੜੀ ਸਾਡੀ ਆ ਹੈਗੀ ਹੈ ਨਾ, ਆਂਹਦੇ ਹੁੰਦੇ ਵੀ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਸਭ ਤੋਂ ਵੱਧ ਕੰਮ ਕੀਤਾ। ਤੇ ਇਹਦੇ ਵਿੱਚ ਜਿਹੜੇ ਅੱਧੇ ਤੋਂ ਬਾਅਦ ਜਿਹੜੇ ਮਾਮਲੇ ਅਜੇ ਤੱਕ ਜਿਹੜੇ ਉਹ ਵਿਚਾਰਾਧੀਨ ਪਏ ਨੇ ਤੇ ਇੱਕ ਵੀ ਬੰਦੇ ਨੂੰ ਕੋਈ ਸਜ਼ਾ ਨਹੀਂ ਹੋਈ ਅਜੇ ਤੱਕ। ਹੁਣ ਜੇ ਭਾਈ ਅੰਮ੍ਰਿਤਪਾਲ ਦੀ ਗੱਲ ਕਰ ਲਈਏ ਤੇ ਉਹਨਾਂ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਗ੍ਰਿਫਤਾਰ ਕੀਤਾ ਗਿਆ, ਜਦੋਂ ਸਰਕਾਰ ਹੈਗੀ ਸੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਉੱਤੇ ਲਾਇਆ, ਤਿੰਨ ਸਾਲ ਪਹਿਲਾਂ ਗ੍ਰਿਫਤਾਰ ਕੀਤਾ ਗਿਆ, ਸੌਰੀ ਦੋ ਹਜ਼ਾਰ ਤੇਈ 'ਚ ਗ੍ਰਿਫਤਾਰ ਕੀਤਾ ਉਹਨਾਂ ਨੂੰ, ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ। ਉਦੋਂ ਤੋਂ ਤੀਜੀ ਵਾਰ ਲਾ ਚੁੱਕੇ ਆ, ਚੌਥੀ ਵਾਰੀ ਲਾ ਨਹੀਂ ਸਕਦੇ। ਤੇ ਜਦ ਤੱਕ ਮੇਰਾ ਖਿਆਲ ਵੀ ਇੱਕ ਤਰੀਕ ਹੋਰ ਪਾ ਕੇ ਉਹ ਤਰੀਕ ਲਿਆਂਦੀ ਜਾਊਗੀ ਵੀ ਤੁਸੀਂ ਐਨ ਐਸ ਏ ਨਹੀਂ ਲਾਓਗੇ ਤੇ ਉਹਦੀ ਸ਼ਿਫਟਿੰਗ ਡਿਬਰੂਗੜ੍ਹ ਤੋਂ ਪੰਜਾਬ ਦੀ ਕਿਸੇ ਜੇਲ੍ਹ ਚ ਜਾਊਗੀ। ਬਾਕੀ ਉਹਨਾਂ ਤੇ ਵੱਖ-ਵੱਖ ਸਾਡੀਆਂ ਸਰਕਾਰ ਨੇ ਕੋਈ ਬਾਰਾਂ ਕੁ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਛੋਟੇ ਮੁਕੱਦਮੇ ਮੁਕੱਦਮੇ ਜਿਨ੍ਹਾਂ ਦੇ ਵਿੱਚੋਂ ਕਈਆਂ 'ਚ ਉਹਨਾਂ ਨੂੰ ਬੇਲ ਵੀ ਮਿਲ ਚੁੱਕੀ ਆ।
ਜੀ।
ਹੁਣ ਜੇ ਆਪਾਂ ਇੱਥੇ ਗੱਲ ਕਰਦੇ ਇਹਨਾਂ ਦੇ ਉੱਤੇ ਬੇਲ ਦੀ ਗੱਲ, ਜਿਹੜੇ ਸਾਬਕਾ ਜਸਟਿਸ ਸਾਡੇ ਰਹੇ ਨੇ ਚੰਦਰਚੂੜ, ਡੀ ਵਾਈ ਚੰਦਰਚੂੜ, ਉਹ ਇੱਕ ਇਨਸਾਫ ਜੈਪੁਰ ਦੇ ਸਾਹਿਤਕ ਮੇਲਾ ਸੀ ਇਨਸਾਫ ਦਾ ਸੰਕਲਪ, ਉੱਥੇ ਵੀਰ ਸਾਂਘਵੀ ਪੱਤਰਕਾਰ, ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਸਵਾਲ ਉਹਨਾਂ ਨੂੰ ਪੁੱਛਿਆ ਸੀਗਾ ਜਿਹੜੇ ਉਮਰ ਖਾਲਦ ਤੇ ਸਰਜੀਲ ਬਾਰੇ ਵੀ ਦੋ ਹਜ਼ਾਰ ਵੀਹ ਤੋਂ ਅੰਦਰ ਬੰਦ ਨੇ, ਉਹਨਾਂ ਨੂੰ ਬੇਲ ਵੀ ਨਹੀਂ ਦਿੱਤੀ ਗਈ। ਲੇਕਿਨ ਉਹਦੇ ਤੇ ਉਹਨਾਂ ਨੇ ਭਾਵੇਂ ਸਪਸ਼ਟ ਜਵਾਬ ਨਹੀਂ ਦਿੱਤਾ, ਲੇਕਿਨ ਉਹਨਾਂ ਨੇ ਕਿਹਾ ਸੀ ਵੀ ਬੇਲ ਹਰ ਕਿਸੇ ਦਾ ਹੱਕ ਬਣਦਾ, ਬੇਲ ਉਹਨੂੰ ਮਿਲਣੀ ਚਾਹੀਦੀ ਹੈ, ਜੇਲ੍ਹ ਦੀ ਥਾਂ ਜਿਹੜੀ ਬੇਲ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏ ਲਖੀਮਪੁਰ ਕੇਸ ਦੇ ਵਿੱਚ ਇਸੇ ਚੰਦਰਚੂੜ ਨੇ ਕੀ ਕਿਹਾ ਸੀ, ਚੰਦਰਚੂੜ ਨੇ ਇਸੇ ਕੇਸ ਦੇ ਵਿੱਚ, ਲਖੀਮਪੁਰ ਕੇਸ ਦੇ ਵਿੱਚ ਜਿਹੜੀ ਆ ਬੇਲ ਦਿੱਤੀ ਸੀ, ਇਸ ਕਰਕੇ ਦਿੱਤੀ ਸੀ, ਸੈਸ਼ਨ ਜੱਜ ਨੂੰ ਪੁੱਛਿਆ ਵੀ ਇਸ ਕੇਸ ਦੇ ਵਿੱਚ ਵਿਜੇ ਮਿਸ਼ਰਾ ਟੈਣੀ ਤੋਂ ਦਾ ਮੁੰਡਾ ਸੁਸ਼ੀਲ ਮਿਸ਼ਰਾ ਜਿਹੜਾ ਸੀ, ਸੁਸ਼ੀਲ ਮਿਸ਼ਰਾ ਦੇ ਪਰਚਾ ਦਰਜ ਹੋਇਆ, ਲੰਮਾ ਸਮਾਂ ਜੇਲ੍ਹ ਰਿਹਾ ਸੀ, ਉਹਨੂੰ ਹਾਈ ਕੋਰਟ ਨੇ ਬੇਲ ਦਿੱਤੀ। ਮੁੜ ਕੇ ਰੌਲਾ ਪਿਆ ਤੇ ਰੌਲਾ ਪੈਣ ਤੋਂ ਬਾਅਦ ਸੁਪਰੀਮ ਨੇ ਕਿਹਾ ਮੁੜ ਵਿਚਾਰ ਕਰੇ ਹਾਈ ਕੋਰਟ, ਹਾਈ ਕੋਰਟ ਨੇ ਬੇਲ ਰੱਦ ਕਰਤੀ। ਮੁੜ ਕੇ ਸੁਪਰੀਮ ਕੋਰਟ ਗਿਆ ਸੀ ਬੇਲ ਲੈਣ। ਸੁਪਰੀਮ ਕੋਰਟ ਨੇ ਸੈਸ਼ਨ ਜੱਜ ਨੂੰ ਪੁੱਛਿਆ ਵੀ ਕਿੰਨਾ ਸਮਾਂ ਲੱਗ ਸਕਦਾ? ਉਹ ਕਹਿੰਦੇ ਪੰਜ ਸਾਲ। ਉਹਨਾਂ ਕਿਹਾ ਜੀ ਪੰਜ ਸਾਲ ਵਾਸਤੇ ਅਸੀਂ ਬੰਦੇ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ। ਉਹਨਾਂ ਇਹ ਜੇਲ੍ਹ ਦੀ ਥਾਂ ਬੇਲ ਦੀ ਜਿਹੜੀ ਤਜਵੀਜ਼ ਸੀਗੀ, ਉਹਨਾਂ ਨੂੰ ਜਿਹੜਾ ਸੀ ਇਹ ਕਹਿ ਕੇ ਦਿੱਤਾ ਸੀ ਵੀ ਜਿਹੜੀ ਜ਼ਮਾਨਤ ਤੋਂ ਕੋਈ ਖੈਰਾਤ ਨਹੀਂ ਦੇ ਰਹੇ, ਹਰ ਮੁਲਜ਼ਮ ਦਾ ਕਾਨੂੰਨੀ ਅਧਿਕਾਰ ਆ, ਉਹਨੂੰ ਬੇਲ ਮਿਲਣੀ ਚਾਹੀਦੀ ਹੈ। ਲੇਕਿਨ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਸੀਗੀ ਵੀ ਬੇਲ ਦੇ ਵਿੱਚ ਜੇ ਕੋਈ ਕਿਸੇ ਨੂੰ ਆ ਕੇ ਪ੍ਰਭਾਵਿਤ ਕਰਦਾ ਵਾ, ਕੇਸ ਨੂੰ ਪ੍ਰਭਾਵਿਤ ਕਰਦਾ, ਗਵਾਹ ਨੂੰ ਡਰਾਉਂਦਾ ਡਰਾਉਂਦਾ ਧਮਕਾਉਂਦਾ ਵਾ, ਇਹਦੇ ਤੇ ਵਿਚਾਰ ਚਰਚਾ ਵੀ ਕਰਨੀ ਚਾਹੀਦੀ ਹੈ। ਤੇ ਉਹਨਾਂ ਦੇ ਆਪਣੇ ਸਮੇਂ ਦੇ ਉੱਤੇ ਸੁਪਰੀਮ ਕੋਰਟ ਨੇ ਔਸਤਨ ਸਮੇਂ ਸੱਤਰ ਹਜ਼ਾਰ ਅਪੀਲਾਂ ਨਾਲ ਨਿਪਟਾਰਾ ਕੀਤਾ ਸੀ, ਲੋਕਾਂ ਨੂੰ ਬੇਲਾਂ ਦਿੱਤੀਆਂ ਸੀ ਥੋਕ ਦੇ ਭਾਅ ਤੇ ਵੀ ਬੇਲ ਦਿਓ ਇਹਨਾਂ ਨੂੰ ਤੁਸੀਂ। ਇਸ ਕਰਕੇ ਤੇ ਜੋ ਆਂਹਦੇ ਵੀ ਜੇ ਕਸੂਰ ਹੀ ਸਾਬਤ ਨਹੀਂ ਹੋਇਆ, ਜਿਹੜਾ ਬੰਦਾ ਸੱਤ ਸਾਲ ਜੇਲ੍ਹ ਰਹਿ ਗਿਆ, ਕੀ ਉਹਦੇ ਸੱਤਾਂ ਸਾਲਾਂ ਦਾ ਨੁਕਸਾਨ ਜ਼ਿੰਦਗੀ ਦਾ ਹੋਇਆ, ਕੋਈ ਭਰਪਾਈ ਕਰੂਗਾ?
ਜੀ।
ਇਸ ਵੀ ਹਫਤੇ ਬੇਲ ਦਿੱਤੀ ਗਈ ਸੀ। ਜੇ ਅਸੀਂ ਜਸਟਿਸ ਚੰਦਰਚੂੜ ਦੀ ਗੱਲ ਕਰੀਏ, ਜੋ ਉਹਨਾਂ ਉੱਥੇ ਬੋਲਦਿਆਂ ਇਨਸਾਫ ਦਾ ਸੰਕਲਪ ਜਿਹੜਾ ਸੀਗਾ, ਪ੍ਰੋਗਰਾਮ 'ਚ ਬੋਲਦਿਆਂ ਇੰਨੀ ਗੱਲ ਕਹੀ ਹੈ, ਤੇ ਉਹਨਾਂ ਦੇ ਮੁਤਾਬਕ ਤੇ ਭਾਈ amritpal singh ਨੂੰ ਬਿਨਾਂ ਕਿਸੇ ਦੇਰੀ ਤੋਂ ਬੇਲ ਮਿਲਣੀ ਚਾਹੀਦੀ ਹੈ, ਕਿ ਤੁਸੀਂ ਤਿੰਨ ਸਾਲ ਉਹਦੇ ਖਰਾਬ ਕਰਤੇ, ਨਾਲ ਉਹ ਬਕਾਇਦਾ ਤੌਰ ਤੇ ਬਾਈ ਲੱਖ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ ਵਾ, ਐਮਪੀ ਹੈ, ਲੋਕਾਂ ਨੇ ਪੰਜਾਬ ਤੋਂ ਸਭ ਵੱਧ ਵੋਟਾਂ ਨਾਲ ਜਿਤਾਇਆ ਉਹਨੂੰ। ਇਸ ਕਰਕੇ ਸਾਕਸ਼ੀ ਜੀ, ਜਿਹੜੇ ਚੰਦਰਚੂੜ ਹੋਰੀਂ ਆ, ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਉਹ ਤੋਂ ਤੇ ਮਹਿਸੂਸ ਹੁੰਦਾ ਵੀ ਬੇਲ ਮਿਲਣੀ ਚਾਹੀਦੀ ਆ, ਪਰ ਮੈਨੂੰ ਮਹਿਸੂਸ ਹੁੰਦਾ ਵੀ ਤੇਈ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਉਹਨਾਂ ਦੀ ਐਨ ਐਸ ਏ ਨਹੀਂ ਵਧਾਈ ਜਾਊਗੀ। ਤੇ ਮੈਂ ਪਹਿਲਾਂ ਵੀ ਕਹਿੰਦਾ ਆ ਰਿਹਾ, ਮੈਂ ਫਿਰ ਕਹਿ ਦਿਆਂ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਭਾਈ ਅੰਮ੍ਰਿਤਪਾਲ ਬਾਹਰ ਹੋਣਗੇ ਜੀ।
ਜੀ, ਦੇਖੋ ਅੱਜ ਵੀ ਸੁਣਵਾਈ ਹੁੰਦੀ ਹੈ ਤੇ ਫਿਰ ਕੀ ਫੈਸਲਾ ਆਉਂਦਾ ਹੈ। ਬਹੁਤ ਸ਼ੁਕਰੀਆ ਭੱਟ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, thank you, thank you.